ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਮੱਕੀ ਦੇ ਰੇਟਾਂ ਤੋਂ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਬਈ ਆਪਾਂ ਗਿੱਲੀ ਮੱਕੀ ਦੀ। ਜਿਹੜਾ ਕੱਲ੍ਹ ਦਾ ਗਿੱਲੀ ਮੱਕੀ ਦਾ ਰੇਟ ਰਿਹਾ ਬਾਈ, ਬਾਰਾਂ ਸੌ ਰੁਪਈਏ ਤੋਂ ਲੈ ਕੇ ਸੋਲਾਂ ਸੌ ਤੇ ਸੱਤਰ ਰੁਪਈਆਂ ਤੱਕ ਰਿਹਾ। ਸੁੱਕੀ ਮੱਕੀ ਦਾ ਜਿਹੜਾ ਰੇਟ ਰਿਹਾ ਬਾਈ, ਉੱਨੀ ਸੌ ਰੁਪਈਏ ਤੋਂ ਲੈ ਕੇ ਬਾਈ ਸੌ ਤੇ ਚਾਲੀ ਰੁਪਈਆਂ ਤੱਕ ਰਿਹਾ। ਜੇ ਆਪਾਂ ਓਵਰਆਲ ਮਾਰਕੀਟ ਦੀ ਗੱਲ ਕਰੀਏ, ਓਵਰਆਲ ਮਾਰਕੀਟ ਕੱਲ੍ਹ ਇੰਡੀਆ ਦੀ ਤੇਈ ਸੌ ਤੇ ਦਸ ਰੁਪਈਆਂ ਤੱਕ ਕੱਲ੍ਹ ਗਈ ਹੈ। ਹੁਣ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਮੂੰਗੀ ਦੇ ਰੇਟਾਂ ਦੀ। ਮੂੰਗੀ ਦੇ ਜਿਹੜੇ ਰੇਟ ਚੱਲ ਰਹੇ ਨੇ ਬਾਈ, ਪੰਜਾਬ ਦੀ ਮਾਰਕੀਟ ਦੇ ਵਿੱਚ ਚਾਰ ਹਜ਼ਾਰ ਰੁਪਈਏ ਤੋਂ ਲੈ ਕੇ ਸੱਤ ਹਜ਼ਾਰ ਤੇ ਦਸ ਰੁਪਈਆਂ ਤੱਕ ਕੱਲ੍ਹ ਮੂੰਗੀ ਸੇਲ ਹੋਈ ਹੈ। ਇਹਦੇ ਵਿੱਚ ਪਾਤੜਾਂ, ਸਮਾਣਾ, ਮਾਨਸਾ, ਤਰਨਤਾਰਨ, ਅੰਮ੍ਰਿਤਸਰ, ਜਗਰਾਉਂ ਮੰਡੀਆਂ ਸਾਰੀਆਂ ਅਟੈਚ ਨੇ। ਸੌ ਪੰਜਾਹ ਦਾ ਵੱਟਾ ਬਾਈ ਜ਼ਰੂਰ ਹੋ ਸਕਦਾ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਸਰ੍ਹੋਂ ਦੇ ਰੇਟਾਂ ਦੀ, ਸਰ੍ਹੋਂ ਦੇ ਰੇਟਾਂ ਦੇ ਵਿੱਚ ਬਾਈ ਜੈਪੁਰ ਮੰਡੀ ਦੇ ਵਿੱਚ ਕੱਲ੍ਹ ਸੀਜ਼ਨ ਦਾ ਟੌਪ ਰੇਟ ਰਿਹਾ ਛਿਹੱਤਰ ਸੌ ਤੇ ਪੰਜਾਹ ਰੁਪਈਏ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਭਰਤਪੁਰ ਮੰਡੀ ਦੀ, ਸਾਢੇ ਇਕਹੱਤਰ ਸੌ ਰੁਪਈਏ ਜੀ। ਜੇ ਆਪਾਂ ਗੱਲ ਕਰੀਏ ਓਵਰਆਲ ਮਾਰਕੀਟ ਜਿਵੇਂ ਦਿੱਲੀ ਮੰਡੀ ਦੀ, ਦਿੱਲੀ ਮੰਡੀ ਰਹੀ ਹੈ ਬਹੱਤਰ ਸੌ ਰੁਪਈਏ ਜੀ। ਪੰਜਾਬ ਦੀਆਂ ਮੰਡੀਆਂ ਦੇ ਵਿੱਚ ਅਠਾਹਠ ਸੌ ਤੋਂ ਲੈ ਕੇ ਸੱਤ ਹਜ਼ਾਰ ਇਕਹੱਤਰ ਸੌ ਰੁਪਈਏ ਤੱਕ ਰੇਟ ਗਏ ਨੇ ਜੀ। ਜੇ ਓਵਰਆਲ ਮਾਰਕੀਟ ਦੇ ਵਿੱਚ ਗੱਲ ਕਰੀਏ ਆਪਾਂ, ਪੰਜਾਬ ਦੇ ਵਿੱਚ ਸਾਢੇ ਕੁ ਅਠਾਹਠ ਸੌ ਰੁਪਈਆ ਐਵਰੇਜ ਰੇਟ ਰਿਹਾ, ਜਿਹੜਾ ਕੱਲ੍ਹ ਦਾ ਮੰਡੀ ਰੇਟ ਰਿਹਾ, ਜਿਹਦੇ ਵਿੱਚ ਓਵਰਆਲ ਸਾਰੀ ਮਾਰਕੀਟ ਅਟੈਚ ਹੈ ਜੀ। ਸੌ ਪੰਜਾਹ ਦਾ ਵੱਟਾ ਸਾਰੇ ਕਿਤੇ ਹੋ ਸਕਦਾ ਹੈ, ਇਸ ਤੋਂ ਜ਼ਿਆਦਾ ਨਹੀਂ। ਹੁਣ ਗੱਲ ਕਰਦੇ ਹਾਂ ਆਪਾਂ ਕਣਕ ਦੇ ਰੇਟਾਂ ਦੀ। ਕਣਕ ਦੇ ਰੇਟਾਂ ਦੇ ਵਿੱਚ ਜੇ ਬਈ ਜੇ ਕੱਲ੍ਹ ਦੀ ਗੱਲ ਕਰੀਏ, ਦਿੱਲੀ ਮੰਡੀ ਦਾ ਜਿਹੜਾ ਰੇਟ ਰਿਹਾ ਸਤਾਈ ਸੌ ਤੇ ਨੱਬੇ ਰੁਪਈਏ ਰਿਹਾ ਜੀ। ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਖੰਨਾ ਮੰਡੀ ਛੱਬੀ ਸੌ ਤੇ ਨੱਬੇ ਰੁਪਈਏ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਅੰਮ੍ਰਿਤਸਰ ਮੰਡੀ ਛੱਬੀ ਸੌ ਤੇ ਸੱਤਰ ਰੁਪਈਏ, ਤਰਨਤਾਰਨ ਮੰਡੀ ਵੀ ਛੱਬੀ ਸੌ ਤੇ ਸੱਤਰ ਰੁਪਈਏ ਜੀ, ਕੋਟਕਪੂਰਾ ਮੰਡੀ ਪੱਚੀ ਸੌ ਤੇ ਨੱਬੇ ਰੁਪਈਏ ਜੀ, ਮੁਕਤਸਰ ਮੰਡੀ ਪੱਚੀ ਸੌ ਤੇ ਅੱਸੀ ਰੁਪਈਏ ਰਿਹਾ ਜੀ। ਜੇ ਹਰਿਆਣੇ ਦੀਆਂ ਮੰਡੀਆਂ ਦੀ ਗੱਲ ਕਰੀਏ, ਹਰਿਆਣੇ ਦੀਆਂ ਮੰਡੀਆਂ ਦੇ ਵਿੱਚ ਵੀ ਸੇਮ ਟਰੈਂਡ ਵੇਖਣ ਨੂੰ ਮਿਲਿਆ। ਟੋਹਾਣਾ ਰਹੀ ਹੈ ਜੀ ਪੱਚੀ ਸੌ ਤੇ ਅੱਸੀ ਰੁਪਈਏ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਸਰਸਾ ਮੰਡੀ ਦੀ, ਇਹ ਰਹੀ ਹੈ ਸਾਢੇ ਕੁ ਪੱਚੀ ਸੌ ਰੁਪਈਏ ਜੀ। ਹੁਣ ਗੱਲ ਕਰਦੇ ਹਾਂ ਆਪਾਂ ਅੱਗੇ ਬਾਸਮਤੀ ਦੇ ਰੇਟਾਂ ਦੀ। ਬਾਸਮਤੀ ਦੇ ਰੇਟਾਂ ਦੇ ਵਿੱਚ ਬਈ ਚੰਗੀ ਭਲੀ ਤੇਜ਼ੀ ਵੇਖਣ ਨੂੰ ਮਿਲ ਰਹੀ ਹੈ। ਓਵਰਆਲ ਮਾਰਕੀਟ ਕਲੋਜ਼ ਹੋ ਚੁੱਕੀ ਹੈ ਕਿਉਂਕਿ ਆਵਕ ਘਟੀ ਹੈ, ਪਰ ਇੱਕ ਦੋ ਢੇਰੀਆਂ ਆਈਆਂ, ਜਿਹਦੇ ਵਿੱਚ ਨਰੇਲਾ ਮੰਡੀ ਦੇ ਵਿੱਚ ਰੇਟ ਰਿਹਾ ਕੱਲ੍ਹ ਦਾ ਛੱਬੀ ਸੌ ਰੁਪਈਏ ਤੋਂ ਲੈ ਕੇ ਅਠਾਈ ਸੌ ਤੇ ਸੱਤਰ ਰੁਪਈਆਂ ਤੱਕ। ਜੇ ਨਰਮੇ ਦੇ ਰੇਟਾਂ ਦੀ ਗੱਲ ਕਰੀਏ, ਨਰਮੇ ਦੇ ਜਿਹੜੇ ਰੇਟ ਚੱਲ ਰਹੇ ਆ ਜੀ, ਪਝੱਤਰ ਸੌ ਰੁਪਈਏ ਤੋਂ ਲੈ ਕੇ ਅੱਠ ਹਜ਼ਾਰ ਰੁਪਈਏ ਤੱਕ ਨਰਮੇ ਦੇ ਰੇਟ ਚੱਲ ਰਹੇ ਨੇ। ਜੇ ਆਪਣੀ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ, ਆਪਣੇ ਚੈਨਲ ਨੂੰ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਓ ਤੇ ਰੋਜ਼ ਦੇ ਰੇਟ ਜਾਣਨ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ ਜੀ।